ਛੱਬੀ ਜਨਵਰੀ ਤੇ ਆਪਣੇ ਕੋਠਿਆਂ ਤੇ ਲਗਾਓ ਕਾਲੇ ਝੰਡੇ, ਇਹ ਕਹਿਣਾ ਹੈ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦਾ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਿੱਖ ਕੌਮ, ਕਿਸਾਨ, ਮਜ਼ਦੂਰ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਛੱਬੀ ਜਨਵਰੀ ਨੂੰ ਆਪੋ ਆਪਣੇ ਘਰਾਂ, ਦੁਕਾਨਾਂ ਅਤੇ ਕਿਸਾਨੀ ਮੋਰਚੇ ਤੇ ਕਾਲੇ ਝੰਡੇ ਲਹਿਰਾਉਣ, ਕਿਉਂਕਿ ਲੋਕਤੰਤਰ ਆਜ਼ਾਦ ਦੇਸ਼ ਵਿੱਚ ਸਿੱਖ ਕੌਮ ਗੁਲਾਮ ਹੈ, ਜਿੱਥੇ ਗੁਰਦੁਆਰਾ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਵੇ। ਨਵੰਬਰ ਉੱਨੀ ਸੌ ਚੁਰਾਸੀ ਦੌਰਾਨ ਸਿੱਖ ਕੌਮ ਦਾ ਕਤਲੇਆਮ ਕੀਤਾ ਗਿਆ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ, ਜਿਸ ਵਿੱਚ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਆਪਣੇ ਕੋਠੇ ਦੇ ਉੱਪਰ ਕਾਲੇ ਝੰਡੇ ਲਗਾ ਰਹੇ ਹਨ ਅਤੇ ਕਾਲੇ ਕੱਪੜੇ ਪਾਏ ਹੋਏ ਹਨ। ਉਹ ਅਪੀਲ ਵੀ ਕਰਦੇ ਹਨ ਹਰ ਇੱਕ ਇਨਸਾਨ ਨੂੰ, ਕਿਸਾਨ ਮਜ਼ਦੂਰਾਂ ਨੂੰ ਕਿ ਆਪਣੇ ਕੋਠਿਆਂ ਦੇ ਉੱਪਰ ਕਾਲੇ ਝੰਡੇ ਲਗਾਓ। ਵੇਖੋ Tv news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਹੋਰ ਕੀ ਕੁਝ ਕਿਹਾ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
J D H fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਆਪ ਹੀ ਤੁਸੀਂ ਮਤਲਬ ਵੀ ਕਾਲੇ ਕੱਪੜੇ ਪਾਏ, ਕੀ ਰੋਸ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਗੁਰਦਾਸ ਸਿੰਘ ਬੋਲ ਰਿਹਾ ਔਰ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਜਿਹੜੇ ਮਤਲਬ ਕਿ ਸਾਡੀ ਆਵਾਜ਼ ਜਿਹੜੀ ਆ ਪਬਲਿਕ ਤੱਕ ਜਿਹੜੇ ਪਹੁੰਚਾਉਂਦੇ ਆ। ਬੇਨਤੀ ਹੈ ਕਿ ਜਿਹੜਾ ਅ- ਅ, ਸਾਡਾ ਦੇਸ਼ ਦੋ ਹੋਕੇ ਦਿੰਦਾ ਵਾ ਵੀ ਇੱਕ ਆਜ਼ਾਦ ਦੇਸ਼ ਆ ਤੇ ਇੱਕ ਲੋਕਤੰਤਰ ਦੇਸ਼ ਆ। ਔਰ ਮੈਂ ਨਾ ਜਿੰਨਾ ਇਸ ਲੋਕਤੰਤਰ ਦੇਸ਼ ਤੇ ਆਜ਼ਾਦ ਦੇਸ਼ ਦੇ ਵਿੱਚ ਸਿੱਖ ਕੌਮ ਗੁਲਾਮ ਵਾ, ਇਦੋਂ ਵੱਧ ਕੋਈ ਨਹੀਂ ਹੋ ਸਕਦਾ। ਔਰ ਮੈਂ ਇੱਥੇ ਬੇਨਤੀ ਕਰਦਾ ਕਿ ਸਾਨੂੰ ਜਿਹੜਾ ਵਾ ਅ, ਆਪਣੇ ਹੱਕ ਲੈਣ ਵਾਸਤੇ ਸਾਡੇ ਕੋਲ ਦੋ ਹੀ ਤਰੀਕੇ ਨੇ। ਮੈਂ ਹਰ ਟਾਈਮ ਨੌਜਵਾਨੀ ਨੂੰ ਅਗਵਾ ਅ, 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 ਬੇਨਤੀ ਕਰਦਾ ਰਹਿੰਦਾ ਕਿ ਅਸੀਂ ਜਿਹੜਾ ਵਾ ਜੂਨ ਉੱਨੀ ਸੌ ਚੁਰਾਸੀ ਨੂੰ ਘਾਟਾ ਨਾ ਖਾਈਏ, ਅਸੀਂ ਸਰਕਾਰਾਂ ਦੇ ਨਾਲ ਨਰਮਤਾ ਦੇ ਨਾਲ ਚੱਲੀਏ। ਤੇ ਉਹ ਰਸਤੇ ਦੋ ਨੇ ਕਿ ਇੱਕ ਵੋਟਾਂ ਦਾ ਔਰ ਇੱਕ ਇੱਕ ਵਿਰੋਧ ਕਰਕੇ। ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਆਜ਼ਾਦ ਦੇਸ਼ ਦੇ ਵਿੱਚ ਅ, ਗੁਲਾਮ ਸਿੱਖ ਕੌਮ ਜਿਹੜੀ ਆ, ਇਹਦੇ ਵਾਸਤੇ ਕੋਈ ਆਜ਼ਾਦੀ ਨਹੀਂ ਗੀ। ਆਜ਼ਾਦੀ ਹੋਊ ਸਾਡੇ ਕਾਲੇ ਅੰਗਰੇਜ਼ਾਂ ਵਾਸਤੇ ਹੋਊਗੀ। ਇਸ ਕਰਕੇ ਛੱਬੀ ਜਨਵਰੀ ਆ ਰਹੀ ਆ, ਹਰ ਬੰਦਾ ਜਿਹੜਾ ਵਾ ਦਰਦ ਰੱਖਦਾ ਵਾ, ਜਿਹੜਾ ਵਾ ਉਹ ਮਤਲਬ ਕਿ ਵੀ ਜਿਹੜਾ ਵਾ ਉਹ ਆਪਣੇ ਕਾਲੇ ਝੰਡੇ ਜਿਹੜੇ ਘਰਾਂ ਦੇ ਉੱਤੇ ਲਾ ਕੇ, ਦੁਕਾਨਾਂ ਦੇ ਉੱਤੇ ਲਾ ਕੇ ਇਹ ਸਰਕਾਰ ਨੂੰ ਦੱਸੇ, ਸਫ਼ਰ ਦੇ ਟਾਈਮ ਗੱਡੀਆਂ ਦੇ ਉੱਤੇ ਲਾਏ। ਕਾਰਨ ਕਿ ਸਾਨੂੰ ਜ਼ਰੂਰਤ ਕਿਉਂ ਪਈ ਕਿ ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਗੁਰਦੁਆਰੇ ਟੈਂਕ ਤੇ ਤੋਪਾਂ ਦੇ ਨਾਲ ਫੌਜੀ ਹਮਲਾ ਕਰਕੇ ਤੇ ਮਤਲਬ ਕਿ ਇਹਨਾਂ ਨੇ ਢਾਏ। ਇਹ ਮੈਂ ਥੋੜ੍ਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਦੇਸ਼ ਦੀ ਆਰਮੀ ਹੁੰਦੀ ਆ, ਆਰਮੀ ਬਾਹਰ ਦੇ ਦੇਸ਼ਾਂ ਨਾਲ ਲੜਨ ਵਾਸਤੇ ਹੁੰਦੀ ਹੈ, ਉਸ ਹਥਿਆਰਾਂ ਦੇ ਨਾਲ, ਉਸ ਆਰਮੀ ਦੇ ਨਾਲ, ਉਸ ਤਰੀਕੇ ਦੇ ਨਾਲ ਮਤਲਬ ਕਿ ਵੀ ਸਿੱਖ ਕੌਮ ਦੇ ਉੱਤੇ ਹਮਲਾ ਕੀਤਾ ਗਿਆ ਤੇ ਇੱਥੇ ਸਾਡਾ ਦੇਸ਼ ਦੀ ਆਜ਼ਾਦੀ ਵਾਲਾ ਸਵਾਲ ਜਿਹੜਾ ਖਰਾਬ ਪਾੜ ਜਾਂਦਾ ਵਰਕਾ। ਦੂਸਰੀ ਗੱਲ ਆ, ਨਵੰਬਰ ਚੁਰਾਸੀ ਦੇ ਵਿੱਚ ਕੋਹ ਕੋਹ ਕੇ ਸਿੱਖ ਕੌਮ ਨੂੰ ਮਾਰਿਆ ਹੋਵੇ ਔਰ ਜਿਹੜੇ ਕਿਸਾਨਾਂ ਦੀ ਆਪਣੀ ਮਾਲਕੀ ਆ, ਹਰ ਬੰਦੇ ਦੀ ਮਾਲਕੀ ਆ, ਜਦੋਂ ਮਾਲਕੀ ਨੂੰ ਖੋਹ ਕੇ ਤੇ ਧਨਾਢਾਂ ਨੂੰ ਦਿੱਤਾ ਜਾਂਦਾ ਹੋਵੇ ਔਰ ਉਸ ਦੇਸ਼ ਦੇ ਵਿੱਚ ਸਿੱਖ ਕੌਮ ਜਿਹੜੀ ਆ ਜੇ ਅਜੇ ਵੀ ਆਪਣੇ ਆਪ ਨੂੰ ਸਮਝੇ ਵੀ ਅਸੀਂ ਆਜ਼ਾਦ ਵਾਂ ਤੇ ਉਹ ਆਪਣੀ ਉਹਦੀ ਸੋਚ ਕੰਮ ਕਰ ਸਕਦੀ ਹੈ, ਲੇਕਿਨ ਇਸ ਦੇਸ਼ ਦੇ ਵਿੱਚ ਜਿਹੜਾ ਅਸੀਂ ਗੁਲਾਮ ਹਾਂ। ਇੱਥੋਂ ਹੁਣ ਸਵਾਲ ਆ ਜਾਂਦਾ ਕਿ ਇਕੱਲਾ ਸਿੱਖ ਕੌਮ ਦਾ ਨਹੀਂ, ਜੇ ਕੋਈ ਕਹੇ ਕਿ ਇੱਥੇ ਸਿੱਖ ਕੌਮ ਦੇ ਤੇ ਹਮਲਾ ਹੋਇਆ, ਸਿੱਖ ਕੌਮ ਦਾ ਕਤਲੇਆਮ ਹੋਇਆ, ਸਿੱਖ ਕੌਮ ਦੇ ਜ਼ਮੀਨਾਂ ਖੋਹੀਆਂ ਜਾ ਰਹੀਆਂ। ਇੱਥੇ ਸਵਾਲ ਅੱਗੇ ਵੀ ਖੜਾ ਹੋਣਾ ਦੁਕਾਨਦਾਰਾਂ ਦੀਆਂ ਜਿਹੜੇ ਨੇ ਵੱਡੇ ਵੱਡੇ ਸਟੋਰ ਖੋਲ੍ਹ ਕੇ ਤੇ ਇਹਨਾਂ ਦੀਆਂ ਦੁਕਾਨਦਾਰਾਂ ਵੀ ਖਤਮ ਕਰ ਦੇਣੀਆਂ। ਇਸ ਦੇਸ਼ ਦੇ ਵਿੱਚ ਕਿਹੜਾ ਬੰਦਾ ਕਹਿੰਦਾ ਕਿ ਮੈਂ ਆਜ਼ਾਦ ਵਾਂ? ਦੇਸ਼ ਦੀ ਸੋਚ ਵਾ ਕਿ ਅਸੀਂ ਸਾਰਿਆਂ ਨੂੰ ਮਜ਼ਦੂਰ ਬਣਾ ਕੇ ਤੇ ਇਹਨਾਂ ਕੋਲ ਕੰਮ ਲਈਏ। ਕਿਸਾਨਾਂ ਕੋਲ ਜ਼ਮੀਨਾਂ ਖੋਹ ਕੇ ਮਜ਼ਦੂਰ ਬਣਾਈਏ, ਦੁਕਾਨਦਾਰਾਂ ਕੋਲ ਦੁਕਾਨਾਂ ਖੋਲ੍ਹ ਕੇ ਤੇ ਇਹਨਾਂ ਨੂੰ ਮਜ਼ਦੂਰ ਬਣਾ ਕੇ ਕਰੀਏ, ਤੇ ਫਿਰ ਉਹ ਕਿਹੜਾ ਬੰਦਾ ਅੱਜ ਜਿਹੜਾ ਕਹਿ ਰਿਹਾ ਕਿ ਮੈਂ ਇਸ ਦੇਸ਼ ਦੇ ਵਿੱਚ ਆਜ਼ਾਦ ਵਾਂ? ਕਿਹੜਾ ਬੰਦਾ ਕਹੂਗਾ ਕਿ ਮੈਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੀ ਜਿਹੜੀ ਆਜ਼ਾਦੀ ਦਾ ਦਿਨ ਜਿਹੜਾ ਮੈਂ ਮਨਾਵਾਂ? ਉਹ ਉਹ ਮਨਾਉਣ ਜਿਨ੍ਹਾਂ ਨੇ ਜਿਹੜੇ ਸਾਡੇ ਉੱਤੇ ਰਾਜ ਕਰ ਰਹੇ ਨੇ ਤੇ ਇਹ ਨੀਤੀਆਂ ਦੇ ਨਾਲ ਉਹ ਮਿਲ ਕੇ ਜਿਹੜਾ ਕੰਮ ਕਰ ਰਹੇ। ਸੋ ਮੈਂ ਅਪੀਲ ਕਰ ਚੁੱਕਾ ਵਾਂ ਕਿ ਸਾਡੇ ਕੋਲ ਦੋ ਹੀ ਤਰੀਕੇ ਨੇ, ਇੱਕ ਵੋਟਾਂ ਪਾ ਕੇ ਤੇ ਇੱਕ ਵਿਰੋਧ ਕਰਕੇ। ਵਿਰੋਧ ਕਰਕੇ ਛੱਬੀ ਜਨਵਰੀ ਦੇ ਉੱਤੇ ਇੱਕ ਵਾਰੀ ਸਰਕਾਰ ਨੂੰ ਦੱਸ ਦਿਓ ਕਿ ਅਸੀਂ ਆਜ਼ਾਦ ਹਾਂ ਕਿ ਜਾਂ ਗੁਲਾਮ ਹਾਂ। ਨੰਬਰ ਦੋ ਦੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਆ ਰਹੀਆਂ ਨੇ, ਵੋਟਾਂ ਦੇ ਵਿੱਚ ਅਸੀਂ ਪੂਰਾ ਪਬਲਿਕ ਨੂੰ ਜਾਗਰੂਕ ਕਰਾਂਗੇ ਕਿ ਇਹ ਆਜ਼ਾਦ ਦੇਸ਼ ਆ ਕਿ ਗੁਲਾਮ ਆ। ਉਸ ਦੋ ਹਜ਼ਾਰ ਸਤਾਈ ਦੀ ਵੋਟ ਦੇ ਵਿੱਚ ਅਸੀਂ ਜਿਹੜਾ ਵਾ ਨੋਟਾ ਦਾ ਬਟਨ ਦਬਾਉਣ ਦਾ ਜਿਹੜਾ ਵਾ ਉਹ ਯਤਨ ਕਰਾਂਗੇ ਕਿ ਜਿਹੜੀ ਆ ਜ਼ਿਆਦਾ ਤੋਂ ਜ਼ਿਆਦਾ ਜੇ ਪਬਲਿਕ ਇਸ ਲਾਈਨ ਤੇ ਚੱਲੇ।
ਅੱਜ ਤੱਕ ਜੇਕਰ ਅਸੀਂ ਹਿਸਾਬ ਲਈਏ, ਸਾਡਾ ਸਿੱਖ ਕੌਮ ਦਾ ਜਿਹੜਾ ਵਾ ਉਹ ਨੁਕਸਾਨ ਹੋਇਆ ਜਾਂ ਸਿੱਖ ਕੌਮ ਜਿਹੜੀ ਆ ਇਹਦਾ ਇਹਨੂੰ ਕੀ ਮਿਲਿਆ? ਸਿੱਖ ਕੌਮ ਨੂੰ ਮਿਲਿਆ ਕਿ ਇਹਨਾਂ ਨੇ ਗੁਰਦੁਆਰੇ ਢਾਏ, ਇਨਸਾਫ ਲੈਣ ਵਾਲੇ ਅੱਤਵਾਦੀ ਹੋ ਗਏ ਤੇ ਕੈਦੀ ਹੋ ਗਏ। ਜੇਕਰ ਇੱਥੇ ਕੋਈ ਬੰਦਾ ਅੰਮ੍ਰਿਤ ਛਕਾਉਂਦਾ ਤੇ ਉਹਨੂੰ ਅੰਦਰ ਸੁੱਟ ਦਿੰਦੇ ਨੇ, ਕਹਿੰਦੇ ਨੇ ਕਿ ਤੂੰ ਅੱਤਵਾਦੀ ਆ। ਤੇ ਫਿਰ ਇਸ ਕਰਕੇ ਮੈਂ ਸਿੱਖ ਕੌਮ ਨੂੰ ਔਰ ਹਰ ਦੇਸ਼ ਦੇ ਨਾਗਰਿਕ ਨੂੰ ਇਹ ਬੇਨਤੀ ਕਰਦਾ ਕਿ ਇਹ ਸਾਨੂੰ ਧਰਮਾਂ ਕੌਮਾਂ ਦੇ ਵਿੱਚ ਵੰਡ ਕੇ, ਸਾਨੂੰ ਮਜ਼ਹਬਾਂ ਦੇ ਵਿੱਚ ਵੰਡ ਕੇ, ਸਾਨੂੰ ਇਹੋ ਜਿਹੇ ਭੜਕਾਊ ਬਿਆਨ ਦੇ ਕੇ ਜਾਂ ਇਹ ਮਤਲਬ ਕਿ ਆਟਾ ਦੇ ਵਰਗੀਆਂ ਸਕੀਮਾਂ ਦੇ ਕੇ ਇਹ ਸਾਡੇ ਉੱਤੇ ਜਿਹੜਾ ਵਾ ਰਾਜ ਕਰ ਰਹੇ ਨੇ। ਪਰ ਇਹਨਾਂ ਨੂੰ ਇਹ ਦੱਸੋ ਕਿ ਤੁਸੀਂ ਆਜ਼ਾਦ ਜੇ, ਅਸੀਂ ਗੁਲਾਮ ਆ। ਇਸ ਕਰਕੇ ਹਰ ਵਰਗ ਨੂੰ, ਹਰ ਵੀਰ ਨੂੰ ਬੇਨਤੀ ਆ ਕਿ ਘਰਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਚੱਲਦੇ ਸਮੇਂ ਗੱਡੀਆਂ ਦੇ ਉੱਤੇ, ਖਾਸ ਤੌਰ ਦੇ ਉੱਤੇ ਕਿਸਾਨ ਜਿਹੜੇ ਮੋਰਚੇ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਜਿੱਥੇ ਆਪਣਾ ਕਿਸਾਨੀ ਦਾ ਝੰਡਾ ਵਾ, ਉੱਥੇ ਤੁਸੀਂ ਇੱਕ ਦਿਨ ਵਾਸਤੇ ਜਿਹੜਾ ਵਾ ਉਹ ਕਾਲੇ ਝੰਡੇ ਵੀ ਜਿਹੜੇ ਵਰਤੋ ਤੇ ਦੇਸ਼ ਨੂੰ ਦੱਸੋ ਕਿ ਅਸੀਂ ਇਸ ਆਜ਼ਾਦ ਦੇਸ਼ ਦੇ ਵਿੱਚ ਅਸੀਂ ਗੁਲਾਮ ਸਿੱਖ ਜਿਹੜੇ ਵਸ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।